ਸੀਐਮ ਭਗਵੰਤ ਮਾਨ ਦਾ ਅਸਲੀ ਚਿਹਰਾ ਹੁਣ ਜਿਹੜਾ ਲੋਕਾਂ ਦੇ ਸਾਹਮਣੇ ਆ ਰਿਹਾ। ਕਿਸਾਨਾਂ ਦੇ ਨਾਲ ਕਿੰਨੀ ਕੁ ਹਮਦਰਦੀ ਸੀਐਮ ਭਗਵੰਤ ਮਾਨ ਰੱਖਦਾ, ਇਹ ਵੀ ਹੁਣ ਸਭ ਕੁਝ ਸਾਫ਼ ਹੋ ਰਿਹਾ। ਜਦੋਂ ਹੱਥ ਦੇ ਵਿੱਚ ਪਾਵਰ ਨਹੀਂ ਸੀ, ਜਦੋਂ ਭਗਵੰਤ ਮਾਨ ਪੰਜਾਬ ਦਾ ਸੀਐਮ ਨਹੀਂ ਸੀ, ਤਾਂ ਉਦੋਂ ਬਹੁਤ ਸਾਰੀਆਂ ਗੱਲਾਂ ਸੀਐਮ ਭਗਵੰਤ ਮਾਨ ਵੱਲੋਂ ਕਹੀਆਂ ਜਾਂਦੀਆਂ ਸੀ ਕਿ ਸਾਡੇ ਹੱਥ ਦੇ ਵਿੱਚ ਸਰਕਾਰ ਆਈ ਤਾਂ ਅਸੀਂ ਆਹ ਕੁਝ ਪਲਟ ਕੇ ਰੱਖ ਦਿਆਂਗੇ, ਕਿਸਾਨਾਂ ਨੂੰ ਕਦੇ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਨਾ ਹੀ ਕਿਸੇ ਅਧਿਆਪਕ ਨੂੰ ਧਰਨੇ ਲਾਉਣ ਦੀ ਲੋੜ ਪਊਗੀ, ਕਿ ਸਾਡੀ ਸਰਕਾਰ ਦੇ ਵਿੱਚ ਧਰਨੇ ਕਦੇ ਵੀ ਨਹੀਂ ਲੱਗਣਗੇ। ਅੱਜ ਜੇਕਰ ਲੋਕਾਂ ਨੇ ਮੌਕਾ ਦੇ ਦਿੱਤਾ, ਭਗਵੰਤ ਮਾਨ ਨੂੰ ਸੀਐਮ ਪੰਜਾਬ ਦਾ ਬਣਾ ਦਿੱਤਾ, ਤਾਂ ਅੱਜ ਤਿੰਨ ਸਾਲ ਤੋਂ ਉੱਤੇ ਦਾ ਸਮਾਂ ਜਿਹੜਾ ਹੋ ਚੁੱਕਿਆ ਤੇ ਵੇਖ ਰਹੇ ਹਾਂ ਪੰਜਾਬ ਦੇ ਮਾਹੌਲ ਆ ਜਿਹੜਾ ਉਹ ਪਹਿਲਾਂ ਵਾਲੀਆਂ ਜਿਹੜੀਆਂ ਸਰਕਾਰਾਂ ਰਹਿ ਚੁੱਕੀਆਂ ਉਹਨਾਂ ਨਾਲੋਂ ਵੀ ਚੌਗਣਾ ਜਿਹੜਾ ਖਰਾਬ ਸੀਐਮ ਭਗਵੰਤ ਮਾਨ ਨੇ ਕਰ ਦਿੱਤਾ। ਹਰ ਦਿਨ ਪੰਜਾਬ ਤੇ ਨਿਆ ਕਰਜ਼ਾ ਚੜ੍ਹਦਾ ਜਾ ਰਿਹਾ। ਪਿਛਲੇ ਦਿਨੀ ਖਾਲਸਾ ਬਾਪੂ ਸੂਰਤ ਸਿੰਘ ਦੀ ਉਹਨਾਂ ਨੇ ਪ੍ਰਾਣ ਤਿਆਗੇ, ਜਿੱਥੇ ਪੰਜਾਬ ਦੇ ਸਿੱਖਾਂ ਨੇ ਬਾਪੂ ਸੂਰਤ ਸਿੰਘ ਨੂੰ ਵਾਰ-ਵਾਰ ਪ੍ਰਣਾਮ ਕੀਤਾ, ਉੱਥੇ ਹੀ ਦੇਖਦੇ ਹਾਂ ਸੀਐਮ ਭਗਵੰਤ ਮਾਨ ਵੱਲੋਂ ਕੋਈ ਵੀ ਦੁੱਖ ਆ ਜਿਹੜਾ ਨਹੀਂ ਪ੍ਰਗਟਾਇਆ ਗਿਆ। ਹੋਰ ਅਗਰ ਜਿਹੜਾ ਉਹਨਾਂ ਦਾ ਆਪਦੇ ਕੋਈ ਖਾਸ ਬੰਦਾ ਹੈ, ਐਮਐਲਏ ਹੈ ਜਾਂ ਹੋਰ ਜਿਹੜੀਆਂ ਮੌਤਾਂ ਹੁੰਦੀਆਂ ਨੇ, ਉੱਥੇ ਸੀਐਮ ਭਗਵੰਤ ਮਾਨ ਭੱਜ ਕੇ ਉਹਨਾਂ ਦੇ ਸੰਸਕਾਰ ਤੇ ਵੀ ਜਾਂਦਾ ਹੈ, ਉਹਨਾਂ ਦੇ ਭੋਗ ਤੇ ਵੀ ਉਸ ਤੋਂ ਬਾਅਦ ਮੱਥਾ ਜ਼ਰੂਰ ਟੇਕ ਕੇ ਆਉਂਦਾ ਹੈ। ਪਰ ਜਿਹੜੇ ਪੰਜਾਬ ਦੇ ਕਿਸਾਨ ਆ, ਜੋ ਹਰ ਦਿਨ ਸ਼ਹਾਦਤਾਂ ਲਈ ਤਿਆਰ ਬੈਠੇ ਨੇ, ਸ਼ਹੀਦੀਆਂ ਵੀ ਦੇ ਜਾਂਦੇ ਨੇ, ਪਰ ਉਹਨਾਂ ਤੇ ਕਦੇ ਭਗਵੰਤ ਮਾਨ ਨੂੰ ਤਰਸ ਨਹੀਂ ਆਇਆ। ਖਾਲਸਾ ਬਾਪੂ ਸੂਰਤ ਸਿੰਘ ਤੇ ਉਹਨਾਂ ਨੂੰ ਕੋਈ ਪ੍ਰਣਾਮ ਨਹੀਂ ਕੀਤਾ ਗਿਆ। ਇਸ ਗੱਲ ਦੀ ਪੰਜਾਬ ਦੇ ਸਿੱਖਾਂ ਦੇ ਵਿੱਚ ਰੋਸ ਵੀ ਹੈ ਤੇ ਇਸ ਰੋਸ ਆ ਜਿਹੜਾ ਇਹ ਰੋਸ ਹੈ, ਇਹ ਜਵਾਬ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਸੀਐਮ ਭਗਵੰਤ ਮਾਨ ਨੂੰ ਜਵਾਬ ਦੇਵੇਗਾ। ਨਾ ਹੀ ਭਗਵੰਤ ਮਾਨ ਨੇ ਤੇ ਨਾ ਹੀ ਉਹਨਾਂ ਦੇ ਕਿਸੇ ਐਮਐਲਏ ਨੇ ਕਿਸਾਨਾਂ ਦਾ ਕਿਸੇ ਜਿਹੜੀ ਸ਼ਹੀਦੀਆਂ ਦਿੰਦੇ ਨੇ ਕਿਸਾਨ ਧਰਨੇ ਤੇ ਬੈਠੇ ਨੇ, ਨਾ ਹੀ ਤਾਂ ਉਹਨਾਂ ਦਾ ਕੋਈ ਸਮਰਥਨ, ਨਾ ਹੀ ਬਾਪੂ ਸੂਰਤ ਸਿੰਘ ਦਾ ਕਿਸੇ ਨੇ ਦੁੱਖ ਪ੍ਰਗਟਾਇਆ। ਸਭ ਆਪਣੀ ਆਪ ਦੀ ਐਸ਼ ਕਰ ਰਹੇ ਨੇ। ਜਿਸ ਦਿਨ ਬਾਪੂ ਸੂਰਤ ਸਿੰਘ ਦਾ ਨਿਧਨ ਹੋਇਆ, ਸ਼ਹੀਦੀ ਉਹਨਾਂ ਨੇ ਦਿੱਤੀ, ਨੌ ਦਸ ਸਾਲ ਹੋ ਗਏ ਸੀ ਕਿ ਪੰਜਾਬ ਦੇ ਬੰਦੀ ਸਿੰਘਾਂ ਨੂੰ ਰਿਹਾ ਕਰੋ, ਕਿ ਉਹ ਜੇਲ੍ਹਾਂ ਉਹਨਾਂ ਉਮਰ ਆਪਦੀ ਉਮਰ ਤੋਂ ਜ਼ਿਆਦਾ ਜਿਹੜੀ ਭੋਗ ਚੁੱਕੇ ਆ, ਕਿ ਹਜੇ ਤੱਕ ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਗਿਆ, ਉਹਨਾਂ ਨੂੰ ਰਿਹਾ ਕਰੋ। ਮਰਨ ਵਰਤ ਤੇ ਬੈਠੇ ਸੀ, ਨੌ ਦਸ ਸਾਲ ਹੋ ਗਏ ਸੀ। ਪਰ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੇ ਸਿੱਖਾਂ ਦੇ ਨਾਲ ਸੀਐਮ ਭਗਵੰਤ ਮਾਨ ਦਾ ਕਿੰਨਾ ਕੁ ਪਿਆਰ ਹੈ, ਜੋ ਵੋਟਾਂ ਤੋਂ ਪਹਿਲਾਂ ਵੀ ਕਹਿੰਦਾ ਸੀ ਕਿ ਪੰਜਾਬ ਦੇ ਜਿਹੜੇ ਬੰਦੀ ਸਿੰਘ ਨੇ, ਬੰਦੀ ਸਿੰਘਾਂ ਨੂੰ ਰਿਹਾ ਕਰੋ। ਹੋਰਾਂ ਪਾਰਟੀਆਂ ਤੇ ਬਹੁਤ ਸਾਰੇ ਜਿਹੜੇ ਹਰ ਦਿਨ ਇਲਜ਼ਾਮ ਜਿਹੜੇ ਲਗਾਏ ਜਾਂਦੇ ਸੀ, ਪਰ ਸਰਕਾਰ ਹੁਣ ਆਪਦੀ ਵੀ ਬਣ ਚੁੱਕੀ ਹੈ ਕਿ ਭਗਵੰਤ ਮਾਨ ਨੇ ਇੱਕ ਦਿਨ ਵੀ ਕਦੇ ਬੰਦੀ ਸਿੰਘਾਂ ਬਾਰੇ ਗੱਲ ਉਠਾਈ ਹੋਵੇ? ਸਗੋਂ ਜੋ ਪੰਜਾਬ ਦਾ ਮਾਹੌਲ ਵਧੀਆ ਢੰਗ ਦੇ ਨਾਲ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਲੋਕਾਂ ਨੂੰ ਨਸ਼ਿਆਂ ਤੋਂ ਛੁਡਾ ਰਿਹਾ ਸੀ, ਹਰ ਇੱਕ ਮਾਂ ਦਾ ਪੁੱਤ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਅੱਖਾਂ ਦੇ ਵਿੱਚ ਰੜਕ ਗਿਆ। ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਕਰ ਦਿੱਤਾ। ਕਿ ਜਵਾਨੀ ਨੂੰ ਜਿੰਨਾ ਅਸੀਂ ਗਾਲ ਸਕਦੇ ਹਾਂ, ਸੀਐਮ ਭਗਵੰਤ ਮਾਨ ਦਾ ਇਹ ਸੁਪਨਾ ਹੈ ਕਿ ਪੰਜਾਬ ਦੀ ਜਵਾਨੀ ਨੂੰ ਜਿੰਨਾ ਨਸ਼ਿਆਂ ਦੇ ਵਿੱਚ ਗਾਲ ਸਕਦੇ ਹਾਂ, ਜਿਵੇਂ ਹੋਰ ਪਹਿਲਾਂ ਪਾਰਟੀਆਂ ਗਾਲ ਰਹੀਆਂ ਸੀ, ਅਸੀਂ ਵੀ ਉਸੇ ਤਰ੍ਹਾਂ ਗਾਲ ਰੱਖੀਏ। ਜੇ ਕੋਈ ਨਸ਼ਾ ਛੱਡੂਗਾ, ਕੋਈ ਪੜ੍ਹੂਗਾ ਲਿਖੂਗਾ ਜਾਂ ਕੋਈ ਲੋਕਾਂ ਦੀ ਸੁੱਤੀ ਹੋਈ ਕੌਮ ਨੂੰ ਜਗਾਊਗਾ, ਤਾਂ ਸਾਨੂੰ ਲੋਕ ਸਵਾਲ ਪੁੱਛਣਗੇ, ਜੋ ਨਹੀਂ ਅਸੀਂ ਚਾਹੁੰਦੇ। ਭਗਵੰਤ ਮਾਨ ਦਾ ਇਹ ਸੁਪਨਾ ਕਿ ਸਿਸਟਮ ਨੂੰ ਬਿਲਕੁਲ ਕਰਪਟ ਕਰ ਦੇਵੋ।